ਆ ਕਹਿੰਦਾ ਸੰਘਾ ਸਾਹਿਬ ਕਿੱਦਣ ਕਹੋ ਕਿੱਦਣ ਕਹੋ ਕਰਾ ਦਿਓ ਫਿਰ ਹੈ।
ਠੀਕ ਆ ਤੇ।
ਹਾਂ, ਕੋਈ ਗੱਲ ਨਹੀਂ, ਤੁਸੀਂ ਦੱਸਿਆ ਕਰੋ, ਮੈਂ ਤਾਂ ਤੁਹਾਨੂੰ ਮੈਂ ਕਹਿ ਕੋਈ ਤੁਹਾਨੂੰ ਚਿੰਤਾ ਕਰਨ ਦੀ ਨਹੀਂ ਗੱਲ।
ਦੇਖੋ ਗੱਲ ਪਤਾ ਕੀ ਆ, ਕਿਹੜਾ ਗਊਸ਼ਾਲੇ ਦੀ ਇੱਕ ਪਰਚੀ ਕੱਟਦੇ ਆ, ਠੀਕ ਹੈ ਨਾ। ਮੈਂ ਦੇਖਿਆ ਡੀਸੀ ਸਾਹਿਬ ਨੇ ਥੱਲੇ ਬੰਦੇ ਰੱਖੇ, ਉਹ ਪੰਜ ਹਜ਼ਾਰ ਦੀ ਪਰਚੀ ਕੱਟਦੇ, ਤੇ ਉਹ ਅਸਲੇ ਦਾ ਸੰਸ ਬਣਦਾ ਨਾ, ਫਾਈਲ ਬਣਦੀ, ਉਹਦੀ ਪੰਜ ਹਜ਼ਾਰ ਦੀ ਪਰਚੀ ਕੱਟੀ ਜਾਂਦੀ ਆ। ਮੈਂ ਇੱਕ ਦਿਨ ਪੁੱਛ ਲਿਆ, ਮੈਂ ਜੀ ਇਹ ਪਰਚੀ ਕਾਹਦੀ? ਕਹਿੰਦੇ ਗਊਸ਼ਾਲੇ ਦੀ।
ਅੱਛਾ ਜੀ।
ਤੇ ਮੈਂ ਕਿਹਾ ਜੀ ਗਊਸ਼ਾਲਾ ਕੀ? ਕਹਿੰਦੇ ਕਿੱਥੇ ਗਊਆਂ ਗਾਵਾਂ ਰੱਖੀਆਂ ਉੱਥੇ ਪੈਸੇ ਜਾਂਦੇ, ਫੰਡ ਜਾਂਦਾ।
ਅੱਛਾ ਜੀ।
ਤੇ ਇਹਦੇ ਬਲੈਕਮੇਲ ਕਰਨ ਡਏ ਆ, ਕੋਈ ਫੰਡ ਨਹੀਂ ਜਾਂਦਾ। ਤੇ ਮੇਰੇ ਹਿਸਾਬ ਨਾਲ ਅਗਰ ਉਹਨੂੰ ਦਾਖਲ ਕਰਾਇਆ ਨਾ ਪਹਿਲੇ ਦਿਨ ਹੀ, ਅਸਲੀ ਮੇਰੇ ਹਿਸਾਬ ਨਾਲ ਉਹ ਹੈ ਨਹੀਂ, ਡੈੱਡ ਹੀ।
ਹੂੰ। ਹੂੰ।
ਇਹਦੇ ਘਰੇ ਉਹ ਲੱਤ ਮਾਰੀ ਜੀ ਹਿੱਲਦੀ ਸੀ, ਅਗਲੇ ਦਿਨ ਲੱਤ ਹਿੱਲੀ, ਕਹਿੰਦੇ ਜੀ ਉਹ ਠੀਕ ਆ। ਮੈਨੂੰ ਲੱਗਦਾ ਉਹ ਡੈੱਡ ਹੀ। ਤੋ ਡਾਕਟਰਾਂ ਨੇ ਤੁਹਾਨੂੰ ਪਤਾ ਉੱਥੇ ਫਿਰ ਰੱਖਣਾ ਤੇ ਲੰਮਾ ਸਮਾਂ ਰੱਖਦੇ ਆ, ਤੁਹਾਨੂੰ ਆਪਣੇ ਬਿੱਲ ਬਣਾ ਲਓ ਕਿਸ ਤਰ੍ਹਾਂ ਮਰਜ਼ੀ, ਉਹਨਾਂ ਨੂੰ ਕਹਿਣਾ ਨਹੀਂ, ਉਹਨਾਂ ਨੂੰ ਆਪਣੇ ਬਿੱਲ ਦਾ ਆ।
ਹਾਂ।
ਕਈ ਵਾਰੀ ਮੈਂ ਕਾਲ ਕਰਨੀ ਇਹਨਾਂ ਨੂੰ, ਹਾਂ ਬੜਾ ਖੁਸ਼ ਹੁੰਦਾ ਸੀ।
ਅੱਛਾ ਜੀ।
ਦਿਮਾਗ ਮੇਰਾ।
ਨੂੰ ਦੱਸ ਦਿਆ ਕਰੋ, ਡਿਪਟੀ ਸਿਟੀ ਆਪਣੇ ਮਿੱਤਰ ਲੱਗੇ ਆ ਕੇ, ਠੀਕ ਹੈ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ, ਆਪਣੇ ਮਿੱਤਰ ਆ, ਪਹਿਲੋਂ ਥਾਣੇਦਾਰ ਹੁੰਦਾ ਸੀ, ਹੁਣ ਡਿਪਟੀ ਬਣੇ ਉਹ।
ਪਿੰਡ ਇਹਨਾਂ ਦੇ ਜੱਦੀ ਪਿੰਡ, ਕਾਲਜ ਦਾ ਕੋਈ ਨੀਂਹ ਪੱਥਰ ਰੱਖਣਾ ਚਾਹੀਦਾ, ਕੱਲ੍ਹ ਨੂੰ ਬੱਚੇ ਪੜ੍ਹਨ, ਬੱਚੇ ਕੱਲ੍ਹ ਦੱਸਣ ਤੇ ਯਾਰਾਂ ਨਹੀਂ ਕਾਲਜ ਕਿਹੜਾ ਨਾ Rajveer Jawanda ਜੀ ਦਾ ਕਾਲਜ ਹੀ ਉਹਦੇ ਨਾਂ 'ਤੇ ਬਣਿਆ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਜਗਰਾਉਂ ਦੇ ਪੋਨਾ ਪਿੰਡ ਦੇ ਵਿੱਚ ਮੌਜੂਦ ਹਾਂ, ਜੋ Rajveer Jawanda ਦਾ ਜੱਦੀ ਪਿੰਡ ਸੀ। ਤੇ ਇਸ ਵਕਤ ਮੇਰੇ ਨਾਲ ਉਹਨਾਂ ਦੇ ਨਾਲ ਰਹਿ ਚੁੱਕੇ, ਭੰਗੜਾ ਪਾਉਂਦੇ ਰਹੇ, ਬੋਲੀਆਂ ਪਾਉਂਦੇ ਰਹੇ ਗਰੁੱਪ ਦੇ ਵਿੱਚ, ਉਹਨਾਂ ਦੇ ਸਾਥੀ ਕਹਿ ਲਾਂ ਮੈਂ। ਕਾਲਜ ਦੇ ਵਿੱਚ ਕੰਪੀਟੀਸ਼ਨ ਜਦੋਂ ਹੁੰਦੇ ਸੀ ਤਾਂ ਅ, ਬਾਈ ਜੀ ਕਿਸੇ ਹੋਰ ਕਾਲਜ 'ਚ ਸੀ, ਲੇਕਿਨ ਗਰੁੱਪ ਕੰਪੀਟੀਸ਼ਨ ਹੁੰਦੇ ਸੀ ਤਾਂ ਨਾਲ ਵਿਚਰਦੇ ਰਹੇ ਬਹੁਤ ਸਮਾਂ ਨਾ। ਤੇ ਬਾਈ ਜੀ ਦੀ ਵੀ ਇਹ ਅੱਖਾਂ ਅੱਜ ਨਮ ਸੀ। ਹੁਣੇ ਹੁਣੇ Rajveer Jawanda ਵੀਰ ਦਾ ਸੰਸਕਾਰ ਕਰਕੇ ਹਟਿਆ, ਹਲੇ ਵੀ ਸੀਵਾ ਬਲ ਰਿਹਾ ਉੱਥੇ। ਤੇ ਮੈਂ ਵੀਰ ਜੀ ਦੀ ਅੱਖਾਂ ਨਮ ਦੇਖੀਆਂ ਤਾਂ ਮੈਂ ਪੁੱਛ ਲਿਆ ਵੀ ਬਾਈ ਜੀ ਤੁਸੀਂ ਭਾਵੁਕ ਹੋ ਗਏ, ਤੇ ਫਿਰ ਮੈਨੂੰ ਬਾਈ ਨੇ ਦੱਸਿਆ ਕਿ ਮੈਂ ਇਸ ਤਰੀਕੇ ਨਾਲ ਉਹਨਾਂ ਦੇ ਨਾਲ ਵਿਚਰਦਾ ਰਿਹਾ। ਬਾਈ, ਕਿਸ ਤਰੀਕੇ ਦਾ ਇਨਸਾਨ ਸੀ Rajveer Jawanda ਤੇ ਤੁਹਾਡੀ ਜਿਹੜੀ ਉਹਨਾਂ ਦੇ ਨਾਲ ਮਿਲਾਪ ਰਿਹਾ, ਇਹ ਕਾਲਜ ਟਾਈਮ ਰਿਹਾ ਜੀ?
ਅ, ਹਾਂਜੀ, ਕਾਲਜ ਟਾਈਮ ਮੈਂ ਜੀ ਜੀ ਐਨ ਖਾਲਸਾ ਕਾਲਜ ਲੁਧਿਆਣੇ ਭੰਗੜਾ ਪਾਇਆ ਜੀ। ਔਰ ਜੋ ਸਾਡੇ ਉਸਤਾਦ ਜੀ ਸੀਗੇ ਉਹ ਇੱਥੇ ਜਗਰਾਉਂ ਦੀ ਟੀਮ ਵੀ ਤਿਆਰ ਕਰਦੇ ਹੁੰਦੇ ਸੀ, ਔਰ ਮਨਦੀਪ ਵੀਰ ਜੀ ਜਗਰਾਉਂ ਤੋਂ ਉਹ ਵੀ ਟੀਮ ਤਿਆਰ ਕਰਦੇ ਹੁੰਦੇ ਸੀ। ਔਰ ਜਵੰਦਾ ਵੀਰ ਨੂੰ ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਸੀ, ਔਰ ਕਾਲਜ ਦੇ ਵਿੱਚ ਬੋਲੀਆਂ ਇਹਨਾਂ ਨੇ ਪਾਉਣੀਆਂ, ਯੂਥ ਫੈਸਟੀਵਲ 'ਤੇ ਮਿਲਣਾ, ਇੱਕ ਦੂਜੇ ਨਾਲ ਮਸ਼ਕਰੀਆਂ ਕਰਨੀਆਂ, ਹਾਸਾ ਮਜ਼ਾਕ ਕਰਨਾ, ਕੋਈ ਸ਼ੁਰੂ ਤੋਂ ਹੀ ਮਜ਼ਾਕੀਆ ਸੁਭਾਅ ਦੇ ਸੀਗੇ ਵੀਰ।
ਹੂੰ।
ਔਰ ਜਿਹੜੇ ਇਹਨਾਂ ਦੇ ਉਸਤਾਦ ਜੀ ਸੀਗੇ ਮਨਦੀਪ ਵੀਰ ਜੀ ਜਗਰਾਉਂ ਤੋਂ, ਉਹ ਸਾਡੇ ਗੁਰੂ ਰਹੇ ਆ, ਸਾਡੇ ਸੀਨੀਅਰ ਰਹੇ ਆ। ਉਹਨਾਂ ਦੀ ਬਦੌਲਤ ਇਹਨਾਂ ਨਾਲ ਕਦੇ ਕਦਾਈ ਮੁਲਾਕਾਤ ਉੱਥੇ ਹੋਣੀ।
ਅੱਛਾ ਜੀ।
ਯੂਥ ਫੈਸਟੀਵਲ ਦੇ ਉੱਪਰ ਤਾਂ ਹਮੇਸ਼ਾ ਇਕੱਠੇ ਹੁੰਦੇ ਹੁੰਦੇ ਸੀਗੇ। ਔਰ
ਅੱਛਾ, ਗਾਇਕੀ ਦੀ ਤਾਂ ਸਾਰਿਆਂ ਨੇ ਵੇਖਿਆ ਹੀ ਹੈਗਾ ਜੀ ਕਿ ਗਾਇਕੀ ਤਾਂ ਜਦੋਂ ਬੰਦਾ ਸਟਾਰ ਬਣ ਜਾਂਦਾ ਸਾਰਿਆਂ ਤੱਕ ਪਹੁੰਚ ਹੀ ਜਾਂਦੀ ਹੈ। ਮੈਨੂੰ ਇਹ ਦੱਸੋ ਕਿ ਉਹਨਾਂ ਦੀ ਜਿਹੜੀ ਸ਼ਖਸੀਅਤ, ਜਿਹਦੇ ਕਾਰਨ ਅੱਜ ਮੈਂ ਦੇਖ ਰਿਹਾ ਇੱਥੇ ਨਿੱਕਾ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਵੀ ਆਏ ਹੋਏ ਆ, ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਰਹਿੰਦਾ ਸੀਗਾ, ਮਿਲਾਪ ਕਿੱਦਾਂ ਦਾ ਰਹਿੰਦਾ ਸੀ ਦੂਜਿਆਂ ਦੇ ਨਾਲ?
ਦੇਖੋ, ਸੱਭਿਆਚਾਰ ਦੇ ਵਿੱਚ ਬਹੁਤ ਕੁਝ ਸਿਖਾਇਆ ਜਾਂਦਾ ਔਰ ਸੱਭਿਆਚਾਰ ਦੇ ਅਸਲੀ ਜਿਵੇਂ ਕਹ ਲਓ ਧਾਰਨੀ ਸੀਗੇ ਇਹ। ਇਹਨਾਂ ਨੇ ਉਹ ਉਹ ਜਿਵੇਂ ਗੁੜ੍ਹਤੀ ਹੀ ਮਿਲੀ ਹੁੰਦੀ ਹੈ ਉਸ ਚੀਜ਼ ਦੀ ਵੀ ਹਰ ਇੱਕ ਦੀ ਰਿਸਪੈਕਟ, ਹਰ ਇੱਕ ਦੀ ਇੱਜ਼ਤ ਔਰ ਆਪਣੇ ਕਿੱਤੇ ਨੂੰ ਬੜਾ ਪਿਆਰ ਸੀ, ਗਾਇਕੀ ਦਾ ਸ਼ੌਂਕ ਸੀ ਔਰ ਪਰਮਾਤਮਾ ਨੇ ਰੰਗ ਰੂਪ ਵੀ ਸੁੱਖ ਨਾਲ ਉਹੋ ਜਿਹਾ ਦਿੱਤਾ ਹੋਇਆ ਸੀ ਵੀ ਹਰ ਇੱਕ ਚੀਜ਼ ਫੱਬਦੀ ਸੀ।
ਹੂੰ
ਔਰ ਸੰਪੂਰਨ ਸੱਭਿਆਚਾਰਕ ਦੇ ਰੂਪ ਰੂਪ ਦੇ ਵਿੱਚ ਅਗਰ ਆਪਾਂ ਇੱਕ ਗਾਇਕ ਜਾਂ ਕਲਾਕਾਰ ਦੀ ਗੱਲ ਕਰੀਏ ਤਾਂ ਉਹ jawanda ਵੀਰ ਜੀ ਸੀਗੇ।
ਹੂੰ ਇਹ ਅਸੀਂ ਅੱਜ ਕੱਲ੍ਹ ਵੇਖਦੇ ਹਾਂ ਜੀ, ਜਿੱਦਾਂ ਹੁਣ ਜਿਹੜਾ ਦੌਰ ਚੱਲਿਆ, ਮਿਊਜ਼ਿਕ ਵੀ ਹੋ ਗਿਆ, ਚਾਹੇ ਵੀਡੀਓਜ਼ ਦੀ ਗੱਲ ਹੋਵੇ, ਹੈ ਨਾ, ਵਲਗੈਰਿਟੀ ਵੀ ਕਈ ਚੀਜ਼ ਕਈ ਬਹੁਤ ਜ਼ਿਆਦਾ ਆ ਜਾਂਦੀ ਹੈ, ਲੇਕਿਨ ਮੈਂ ਜਵੰਦੇ ਵੀਰ ਦੇ ਜਿਹੜੇ ਜਿੰਨੇ ਵੀ ਗਾਣੇ ਦੇਖਦੇ ਹਾਂ ਅਸੀਂ, ਉਹਦੇ ਵਿੱਚ ਨਾ ਤਾਂ ਕੋਈ ਵੀਡੀਓਜ਼ ਦੇ ਵਿੱਚ ਕੁਛ ਇਸ ਤਰੀਕੇ ਦੀ ਕੋਈ ਗੱਲ ਸੀ ਵਲਗੈਰਿਟੀ, ਨਾ ਕੋਈ ਨੰਗੇਜਪਣ ਸੀ ਅਤੇ ਨਾ ਹੀ ਨਸ਼ਿਆਂ ਦੇ ਉੱਤੇ ਉਹਨਾਂ ਨੇ ਕਦੇ ਗਾਇਆ।
ਇਹਨਾਂ ਨੇ ਦੇਖੋ ਜੀ, ਪੱਛਮੀ ਜੋ ਸੱਭਿਆਚਾਰ ਹੈ, ਪੱਛਮੀ ਸੱਭਿਆਚਾਰ ਨੂੰ ਆਪਦੇ ਉੱਪਰ ਕਦੇ ਵੀ ਹਾਵੀ ਨਹੀਂ ਹੋਣ ਦਿੱਤਾ ਹੈਗਾ ਔਰ ਪੰਜਾਬੀ ਵਿਰਸੇ ਨਾਲ ਜੁੜੇ ਸੀ ਔਰ ਸ਼ੁਰੂ ਤੋਂ ਲੈ ਕੇ ਆਖਿਰ ਤੱਕ ਪੰਜਾਬੀ ਵਿਰਸੇ ਨੂੰ ਹੀ ਇਹਨਾਂ ਨੇ ਸਾਂਭਿਆ।
ਜੀ
ਔਰ ਜੋ ਇਹਨਾਂ ਦੀ ਵੱਖਰੀ ਪਛਾਣ, ਜੋ ਸਾਡਾ ਸਿੰਬਲ ਹੈ ਇੱਕ ਦਸਤਾਰ, ਔਰ ਦਸਤਾਰ ਨੂੰ ਇਹਨਾਂ ਨੇ ਵਰਲਡ ਲੈਵਲ 'ਤੇ ਫੇਮਸ ਕੀਤਾ। ਔਰ ਅੱਜ ਦੀ ਜਿਹੜੀ ਯੰਗ ਜਨਰੇਸ਼ਨ ਆ, ਮੈਨੂੰ ਲੱਗਦਾ ਵੀ jawanda ਵੀਰ ਨੂੰ ਦੇਖ ਕੇ ਹੀ ਪੱਗਾਂ ਬੰਨ੍ਹਣ ਲੱਗ ਗਈ ਆ।
ਜੀ। ਮੇਰੇ ਨਾਲ ਇੱਥੇ ਸੰਘਾ ਵੀਰ ਜੀ ਵੀ ਪਹੁੰਚ ਗਏ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਚੇਚਾ ਤੌਰ ਦੇ ਉੱਤੇ ਆਏ ਹੋ ਮਾਝੇ ਦੀ ਧਰਤੀ ਤੋਂ।
ਹਾਂਜੀ ਹਾਂਜੀ ਹਾਂਜੀ।
ਕਿ ਮੈਂ ਵੀਰ ਨਾਲ ਗੱਲ ਕਰ ਰਿਹਾ ਸੀਗਾ ਜੀ ਕਿ ਜਵੰਦੇ ਵੀਰ ਦੀ ਜਿਹੜੀ ਗਾਇਕੀ ਰਹੀ ਹੈ, ਗਾਇਕੀ ਤਾਂ ਚਲੋ ਇੱਕ ਪਾਸੇ ਹੈ, ਉਹ ਤਾਂ ਲੋਕਾਂ ਨੇ ਦੇਖਿਆ ਹੀ ਦੇਖਿਆ, ਲੇਕਿਨ ਉਹਨਾਂ ਦਾ ਜਿਹੜਾ ਵਰਤਾਵ ਸੀ ਦੂਜਿਆਂ ਦੇ ਨਾਲ ਉਹ ਹੂੰ
ਹੂੰ ਹੂੰ ਪਿਆਰ ਬੜਾ ਹੈ ਉਹਨਾਂ ਦਾ। ਪਤਾ ਗੱਲ ਕੀ, ਕਈ ਗਾਇਕ ਹੁੰਦੇ ਆ ਨਾ ਈਰਖਾ ਕਰਤਨ ਕਰਦੇ ਆ, ਉਹ ਪਿਆਰ ਬਹੁਤ ਕਰਦਾ ਹੈ ਲੋਕਾਂ ਨਾਲ, ਪਿਆਰ ਬਹੁਤ ਕਰਦਾ ਸੀ ਲੋਕਾਂ ਨਾਲ, ਰੋਕਦਾ ਨਹੀਂ ਕਿਤੇ, ਕੋਈ ਮਰਜ਼ੀ ਫੋਟੋ ਕਰਾ ਲੇ।
ਹਾਂ
ਮੇਰੇ ਨਾਲ ਚਲੋ ਫੋਨਾਂ 'ਤੇ ਗੱਲਾਂ ਹੁੰਦੀਆਂ ਰਹੀਆਂ, ਸੰਘਾ ਸਾਹਿਬ ਕਿੱਦਣ ਕੋ ਕਿੱਦਣ ਕੋ ਕਰਾ ਦਿਓ।
ਹਾਂ
ਬੜਾ ਖੁਸ਼ ਹੋਣਾ, ਮੈਨੂੰ ਆਖਣਾ ਸੰਘਾ ਸਾਹਿਬ ਯਾਰ ਪੱਗ ਸਿੱਖਣੀ ਆ, ਅਤੇ ਮੈਂ ਉਹਨੂੰ ਕਹਿਣਾ, ਮੈਂ ਨਾ ਯਾਰ ਪੱਗ ਤੂੰ ਬੜੀ ਵਧੀਆ ਬੰਨ੍ਹਦਾ ਆ।
ਹਾਂ ਹਾਂ
ਠੀਕ ਹੈ, ਬੜਾ ਬੰਦਾ ਖੁੱਲ੍ਹੇ ਦਿਲ ਵਾਲਾ ਸੀ।
ਹਾਂ
ਠੀਕ ਹੈ ਨਾ, ਇਹੋ ਜਿਹਾ ਬੰਦਾ ਕਿਰੇ ਰੱਬ ਖੋਹ ਕੇ ਲੈ ਗਿਆ।
ਹਾਂ
ਠੀਕ ਹੈ ਨਾ। ਅਤੇ ਮੈਂ ਜ਼ਰੂਰ ਬੇਨਤੀ ਕਰਾਂਗਾ ਮੁੱਖ ਮੰਤਰੀ ਪੰਜਾਬ ਨੂੰ ਕਿ ਇਸ ਤਰ੍ਹਾਂ ਗਾਵਾਂ ਤੁਰਦੀਆਂ ਸੜਕਾਂ 'ਤੇ, ਗਾਵਾਂ 'ਤੇ ਕੋਈ ਗਊਸ਼ਾਲੇ ਬਣਨੇ ਚਾਹੀਦੇ ਆ। ਠੀਕ ਹੈ ਨਾ। ਤੋ ਭਰਾ ਦੀ ਜਾਨ ਗਈ ਆ ਰਾਜਵੀਰ ਜਵੰਦੇ ਦੀ, ਹੋਰ ਕਿਸੇ ਦੀ ਜਾਨ ਨਾ ਜਾਵੇ। ਠੀਕ ਹੈ ਨਾ।
ਬੜਾ ਕੀਮ ਬੜਾ ਕੀਮਤੀ ਇਨਸਾਨ ਸੀਗਾ ਜੀ।
ਹਾਂ, ਬੜਾ ਕੀਮਤੀ ਸੀ ਬੰਦਾ ਅਤੇ ਹੋਰ।
ਮੈਂ ਦੇਖਿਆ ਜੀ, ਜਦੋਂ ਅਸੀਂ ਹੁਣ ਗਾਣੇ ਵੀ ਵੇਖਦੇ ਹਾਂ ਸੰਘਾ ਜੀ, ਜਿੱਦਾਂ ਤੁਸੀਂ ਵੇਖਿਆ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ, ਮੈਂ ਵੀਰ ਨਾਲ ਗੱਲ ਕਰ ਰਿਹਾ ਸੀ, ਆਮ ਤੌਰ ਦੇ ਉੱਤੇ ਅਸੀਂ ਨੰਗੇਜਪਣ ਦੇਖਦੇ ਹਾਂ ਕਿਤੇ ਨਾ ਕਿਤੇ ਆ ਜਾਂਦਾ ਹੈ ਨਾ, ਵਲਗੈਰਿਟੀ ਆ ਜਾਂਦੀ, ਲੇਕਿਨ
ਕਿਹੜੇ ਦੇਖੋ ਕਿਹੜੇ ਉਹਨਾਂ ਦੇ ਗੀਤ ਸੀ ਉਹ ਘਰ ਬਹਿ ਕੇ ਸੁਣਨ ਵਾਲੇ ਸੀ, ਬੱਚਾ ਸੁਣ ਲਓ, ਧੀਆਂ ਭੈ ਹਾਂ ਹਾਂ ਧੀਆਂ ਭੈਣਾਂ 'ਚ ਸੁਣ ਲੈਂਦੇ ਸੀ।
ਹਾਂ ਇੱਕ ਧੀ ਆਪਣੇ ਦਾਦੇ ਦੇ ਨਾਲ ਬਹਿ ਕੇ ਵੀ ਸੁਣ ਸਕਦੀ ਆ। ਹਾਂ
ਕਈਆਂ ਦੇ ਬਾਕੀ ਗੀਤ ਕਿਹੜੇ ਆ ਨਾ ਬੜੇ ਕਰਤਨਬਾਜ਼ੀ ਹੁੰਦੀ ਆ ਅਤੇ ਥੋੜ੍ਹੇ ਗੰਦੇ ਗੀਤ ਹੁੰਦੇ ਆ ਅਤੇ ਲੋਕ ਸੁਣਦੇ ਨਹੀਂ ਆ, ਅਤੇ ਇਹਨਾਂ ਦੇ ਗੀਤ ਲੋਕ ਬਹੁਤ ਸੁਣਦੇ ਸੀ।
ਹਾਂ ਹਾਂ ਹਾਂਜੀ ਹਾਂ
ਮੇਰੇ ਗੱਡੀਆਂ 'ਚ ਕਈ ਲਾ ਕੇ ਦੋ ਦੋ ਤਿੰਨ ਤਿੰਨ ਵਾਰੀ ਸੁਣਦੇ ਸੀ ਅਤੇ ਗੀਤ ਬੜੇ ਸੋਹਣੇ ਸੀ ਇਹਨਾਂ ਦੇ।
ਜੀ ਹਾਂ
ਕਈ ਵਾਰੀ ਮੈਂ ਕਾਲ ਕਰਨੀ ਇਹਨਾਂ ਨੂੰ ਅਤੇ ਮੈਂ ਨਾ ਭਾਜੀ ਤੁਹਾਡਾ ਗੀਤ ਬੜਾ ਸੁਣਨ ਡਿਆ, ਕਹਿੰਦਾ ਸੰਘਾ ਸਾਹਿਬ ਕਿੱਦਣ ਕਹੋ ਕਿੱਦਣ ਕਹੋ ਕਰਾ ਦਿਓ ਫਿਰ ਹੈਂ।
ਅੱਛਾ ਜੀ।
ਹਾਂ, ਬੜਾ ਖੁਸ਼ ਹੁੰਦਾ ਸੀ। ਅਤੇ ਬੰਦਾ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਅਤੇ ਭੋਗ ਵਾਲੇ ਮੌਕੇ, ਭੋਗ ਵਾਲੇ ਦਿਨ ਅਤੇ ਮੈਨੂੰ ਲੱਗਦਾ ਕੋਈ ਪਿੰਡ ਇਹਨਾਂ ਦੇ ਜੱਦੀ ਪਿੰਡ ਕਾਲਜ ਦਾ ਕੋਈ ਨੀਂਹ ਪੱਥਰ ਰੱਖਣਾ ਚਾਹੀਦਾ। ਕੱਲ੍ਹ ਨੂੰ ਬੱਚੇ ਪੜ੍ਹਨ, ਬੱਚੇ ਕੱਲ੍ਹ ਦੱਸਣ ਅਤੇ ਯਾਰਾਂ ਨਹੀਂ ਕਾਲਜ ਕਿਹੜਾ ਨਾ ਰਾਜਵੀਰ ਜਵੰਦਾ ਜੀ ਦਾ ਕਾਲਜ ਹੀ ਉਹਦੇ ਨਾਂ 'ਤੇ ਬਣਿਆ ਅਤੇ ਯਾਨੀ ਪੜ੍ਹ ਕੇ ਗਏ ਉੱਥੋਂ, ਤੋ ਬੱਚੇ ਨਾਂ ਰੱਖਣ ਚੇਤਾ ਯਾਦਾਂ ਰਹਿੰਦੀਆਂ ਕਾਇਮ।
ਜੀ ਜੀ ਜੀ। ਜੀ।
ਤੇ ਮੈਨੂੰ ਲੱਗਦਾ ਮੁੱਖ ਮੰਤਰੀ ਵੱਡਾ ਗਾਇਕ ਰਿਹਾ ਪਹਿਲੋਂ, ਠੀਕ ਹੈ ਨਾ, ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਉਦੋਂ ਜ਼ਰੂਰ ਉਹਦੀ ਯਾਦ 'ਚ ਕੋਈ ਵੱਡਾ ਐਲਾਨ ਕਰਕੇ ਜਾਣਗੇ।
ਤੁਹਾਨੂੰ ਲੱਗਦਾ ਜੀ ਜਿੱਦਾਂ ਹੁਣ ਆਮ ਅਸੀਂ ਵੇਖਦੇ ਹਾਂ ਗਊ ਸੈਸ ਕੱਟਿਆ ਜਾਂਦਾ, ਟੈਕਸ ਵੀ ਲਿਆ ਜਾਂਦਾ ਨਾ ਵੀ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਹੋਵੇ, ਇਹਦੇ ਬਾਵਜੂਦ ਜਦ ਕਿ Rajveer Jawanda ਦਾ ਦੱਸਿਆ ਜਾਂਦਾ ਹੈ ਉਹ ਮੋਟਰਸਾਈਕਲ 'ਤੇ ਸੀ, ਉਹਨਾਂ ਨੇ ਹੈਲਮਟ ਵੀ ਪਾਇਆ ਹੋਇਆ ਸੀ, ਸੇਫਟੀ ਗੇਅਰ ਜਿੰਨੇ ਵੀ ਹੁੰਦੇ ਆ ਜਿਹੜੇ ਰਾਈਡਿੰਗ ਕਰਦੇ ਆ ਉਹ ਵਾਲੇ ਕੱਪੜੇ ਪਾਏ ਹੋਏ ਸੀ ਵੀ ਸੱਟ ਵੱਜੇ ਕੋਈ ਚਿੰਤਾ ਵਾਲੀ ਕੋਈ ਗੱਲ ਨਾ ਹੋਵੇ, ਅਤੇ ਸਪੀਡ ਵੀ ਕਹਿੰਦੇ ਉਹਨਾਂ ਦੀ ਬੜੀ ਕੰਟਰੋਲ ਸੀ, ਸਪੀਡ ਵੀ ਕੋਈ ਬਹੁਤੀ ਨਹੀਂ ਸੀ।
ਉਹਨਾਂ ਨੇ ਪੂਰੀ ਸੇਫਟੀ ਕੀਤੀ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹਾਂ
ਕੋਈ ਗਾਂ ਅੱਗੇ ਨਾ ਆਉਂਦੀ, ਗਾਂ ਆਉਣ ਦਾ ਕਰਕੇ ਮੋਟਰਸਾਈਕਲ ਪਲਟ ਗਿਆ ਤੇ ਉਹ ਡਿੱਗਾ ਥੱਲੇ ਡਿੱਗਾ ਆ, ਫਿਰ ਸਿਰ ਵੱਜਾ ਥੱਲੇ। ਸਿਰ ਵੱਜਣ ਤੇ ਮੇਰੇ ਹਿਸਾਬ ਨਾਲ ਅਗਰ ਉਹਨੂੰ ਦਾਖਲ ਕਰਾਇਆ ਨਾ ਪਹਿਲੇ ਦਿਨ ਹੀ, ਅਸਲੀ ਮੇਰੇ ਹਿਸਾਬ ਨਾਲ ਉਹ ਹੈ ਨਹੀਂ, ਡੈੱਡ ਹੀ।
ਹੂੰ ਹੂੰ
ਇਹਦੇ ਕਰੇ ਉਹ ਲੱਤ ਮਾਰੀ ਜੀ ਹਿੱਲਦੀ ਸੀ, ਅਗਲੇ ਦਿਨ ਲੱਤ ਹਿੱਲੀ, ਕਹਿੰਦੇ ਜੀ ਉਹ ਠੀਕ ਆ। ਮੈਨੂੰ ਲੱਗਦਾ ਉਹ ਡੈੱਡ ਹੀ ਹੈ ਨਹੀਂ, ਤੋ ਸੱਟ ਸਿਰ 'ਚ, ਸਿਰ ਦੀ ਸੱਟ ਸੀ। ਤੋ ਡਾਕਟਰਾਂ ਨੇ ਕਹਿ ਦਿੱਤਾ ਸੀ ਤੇ ਇਹਨੂੰ ਰੱਬ ਰੱਬ ਬਚਾ ਜਾਂਦਾ ਆ, ਬਾਕੀ ਡਾਕਟਰਾਂ ਵਾਲੇ ਪਾਸਿਓਂ ਨਹੀਂ ਕੋਈ। ਉੱਥੋਂ ਪਤਾ ਲੱਗਦਾ ਸੀ ਤੇ ਉਹ ਡੈੱਡ ਹੋ ਗਿਆ। ਤੋ ਡਾਕਟਰਾਂ ਨੇ ਤੁਹਾਨੂੰ ਪਤਾ ਉੱਥੇ ਫਿਰ ਰੱਖਣਾ ਤੇ ਲੰਮਾ ਸਮਾਂ ਰੱਖਦੇ ਆ, ਤੁਹਾਨੂੰ ਆਪਣੇ ਬਿੱਲ ਬਣਾ ਲਓ ਕਿਸ ਤਰ੍ਹਾਂ ਮਰਜ਼ੀ, ਉਹਨਾਂ ਨੂੰ ਕਹਿਣਾ ਨਹੀਂ, ਉਹਨਾਂ ਨੂੰ ਆਪਣੇ ਬਿੱਲ ਦਾ ਆ, ਠੀਕ ਹੈ ਨਾ। ਤੇ ਮੈਨੂੰ ਲੱਗਦਾ ਕਿਸ ਤਰ੍ਹਾਂ ਹਫ਼ਤਾ ਉਹਨਾਂ ਰੱਖਿਆ ਨਾ ਉੱਥੇ ਉਹਨੂੰ, ਤੇ ਮੈਨੂੰ ਲੱਗਦਾ ਹਫ਼ਤੇ 'ਚ ਅਜਰੀ ਦੋ ਤਿੰਨ ਦਿਨ ਪਹਿਲੋਂ ਪੂਰਾ ਹੋ ਗਿਆ।
ਇਹ ਵੀ ਕਿਹਾ ਜਾਂਦਾ ਜੀ ਕਿ ਜਦੋਂ ਐਕਸੀਡੈਂਟ ਹੋਇਆ ਫਿਰ ਉਹ ਜਿਹਦੇ ਜਦੋਂ ਚੁੱਕਿਆ, ਫਸਟ ਏਡ ਦਿੱਤੀ ਗਈ, ਪਹਿਲੇ ਹਸਪਤਾਲ 'ਚ ਲੈ ਕੇ ਗਏ, ਕਹਿੰਦੇ ਡਾਕਟਰਾਂ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਜਿਹੜੀ ਸੱਟ ਸੀ ਉਹ ਬਾਅਦ 'ਚ ਪਤਾ ਲੱਗੀ ਵੀ ਸੱਟ ਦੇ ਕਿੱਥੇ ਹੈ, ਇਹ ਅਣਗਹਿਲੀ ਹੋ ਗਈ।
ਹਾਂ, ਲੈ ਕੇ ਗਏ। ਤੇ ਕਿੱਥੇ ਆ ਸੱਟ ਦਾ ਨਹੀਂ ਪਤਾ ਉਹਨਾਂ ਨੂੰ, ਸੱਟ ਦਾ ਕਿ ਪਿਛਲਾ ਮਣਕਾ ਟੁੱਟਾ ਜੀ ਉਹਦਾ, ਠੀਕ ਹੈ ਨਾ, ਮਣਕਾ ਟੁੱਟ ਕੇ ਫਿਸ ਗਿਆ, ਹਾਂ, ਤੋ ਸਰੀਰ ਕੰਮ ਕਰਨੋਂ ਹਟ ਗਿਆ, ਠੀਕ ਹੈ ਨਾ।
ਹਾਂਜੀ, ਉਹ ਅੰਦਰੂਨੀ ਚੋਟ ਸੀਗੀ, ਪਤਾ ਨਹੀਂ ਲੱਗਿਆ।
ਤੇ ਉਹ ਸਿਰ ਸਿਰ 'ਚ ਸੱਟ ਬਹੁਤ ਲੱਗੀ ਵੱਡੀ, ਸਿਰ ਦੀ ਕਿਹੜੀ ਹੱਡੀ ਸੀ ਉਹ ਸਾਰੀਆਂ ਕਰੈਕ ਹੋ ਗਈਆਂ। ਅਸਲੀ ਡਾਕਟਰਾਂ ਨੂੰ ਸੱਟ ਦਾ ਨਹੀਂ ਪਤਾ ਸੱਟ ਲੱਗੀ ਕਿੱਥੇ ਹੈ, ਠੀਕ ਹੈ ਨਾ।
ਜੀ।
ਤੇ ਅਸਲੀ ਮੇਰੇ ਹਿਸਾਬ ਨਾਲ ਚਲੋ ਜੋ ਗੁਰੂ ਸਾਹਿਬ ਕਾ
ਤੇ ਤੇ ਅਵਾਰਾ ਪਸ਼ੂਆਂ ਦਾ ਮੈਂ ਕਹਿ ਰਿਹਾ ਸੀਗਾ ਜੀ, ਜਿਹੜੇ ਸਰਕਾਰ ਟੈਕਸ ਲੈਂਦੀ ਹੈ ਫਿਰ ਉਹ ਪੈਸਾ ਜਾ ਕਿੱਥੇ ਰਿਹਾ? ਇੰਨਾ ਕੀਮਤੀ ਇਨਸਾਨ ਦੇਖੋ ਜੰਮਿਆ ਕਿੱਥੇ ਤੇ ਪੜ੍ਹਾਈ ਕਿੱਥੇ ਕੀਤੀ, ਮਿਹਨਤ ਕਿੰਨੀ ਕੀਤੀ ਹੋਣੀ ਗਾਇਕ ਬਣਨ ਲਈ, ਫਿਰ ਆਪਣਾ ਜਿਹੜਾ ਉਹਨਾਂ ਦਾ ਵਰਤਾਵ ਸੀ ਲੋਕਾਂ ਦੇ ਨਾਲ।
ਮੈਂ
ਮੈਂ ਵੇਖ ਰਿਹਾ ਜੀ ਇੱਥੇ ਨਿੱਕੇ ਨਿੱਕੇ ਬੱਚੇ ਵੀ, ਬਜ਼ੁਰਗ ਵੀ ਆਏ ਹੋਏ ਹੈ।
ਸਾਰੇ ਆਏ ਜੀ ਬਹੁਤ। ਦੇਖੋ ਗੱਲ ਪਤਾ ਕੀ ਆ, ਕਿਹੜਾ ਗਊਸ਼ਾਲੇ ਦੀ ਇੱਕ ਪਰਚੀ ਕੱਟਦੇ ਆ, ਠੀਕ ਹੈ ਨਾ। ਮੈਂ ਦੇਖਿਆ ਡੀ ਸੀ ਸਾਹਿਬ ਨੇ ਥੱਲੇ ਬੰਦੇ ਰੱਖੇ, ਉਹ ਪੰਜ ਹਜ਼ਾਰ ਦੀ ਪਰਚੀ ਕੱਟਦੇ, ਤੇ ਉਹ ਅਸਲੇ ਦਾ ਸੰਸ ਬਣਦਾ ਨਾ, ਫਾਈਲ ਬਣਦੀ ਉਹਦੀ ਪੰਜ ਹਜ਼ਾਰ ਦੀ ਪਰਚੀ ਕੱਟੀ ਜਾਂਦੀ ਆ। ਮੈਂ ਇੱਕ ਦਿਨ ਪੁੱਛ ਲਿਆ, ਮੈਂ ਜੀ ਇਹ ਪਰਚੀ ਕਾਹਦੀ? ਕਹਿੰਦੇ ਗਊਸ਼ਾਲੇ ਦੀ।
ਅੱਛਾ ਜੀ।
ਤੇ ਮੈਂ ਜੀ ਗਊਸ਼ਾਲਾ ਕੀ? ਕਹਿੰਦੇ ਕਿੱਥੇ ਗਊਆਂ ਗਾਵਾਂ ਰੱਖੀਆਂ ਉੱਥੇ ਪੈਸੇ ਜਾਂਦੇ, ਫੰਡ ਜਾਂਦਾ।
ਅੱਛਾ ਜੀ।
ਤੇ ਇਹਦੇ ਬਲੈਕਮੇਲ ਕਰਨ ਡਏ ਆ, ਕੋਈ ਫੰਡ ਨਹੀਂ ਜਾਂਦਾ। ਗਊਸ਼ਾਲਾ ਬਣਿਆ ਹੁੰਦਾ ਨਾ ਵਧੀਆ, ਤੇ ਉੱਥੇ ਗਾਵਾਂ ਫੜ ਕੇ ਜਿਹੜੀਆਂ ਅਵਾਰਾ ਫਿਰਦੀਆਂ ਉਹਨੂੰ ਉੱਥੇ ਉੱਥੇ ਖੜਨ, ਠੀਕ ਹੈ ਨਾ। ਆਹ ਸਾਨੂੰ ਬਲੈਕਮੇਲ ਹੀ ਕਰਨ ਡਈ ਆ, ਕਿਹੜਾ ਮਰਜ਼ੀ ਹੋਵੇ ਬਲੈਕਮੇਲ ਕਰਨ ਡਿਆ।
ਜੀ ਜੀ ਜੀ।
ਹੂੰ।
ਸੋ ਸੰਘਾ ਸਾਹਿਬ ਵੀ ਇੱਥੇ ਪਹੁੰਚੇ ਹੋਏ ਆ। ਅਫਸੋਸ ਹੈ, ਬੜਾ ਕੀਮਤੀ ਇਨਸਾਨ ਸੀ, ਮਾਂ ਦਾ ਪੁੱਤ, ਭੈਣ ਦਾ ਭਰਾ, ਬੱਚਿਆਂ ਦਾ ਪਿਓ ਚਲਾ ਗਿਆ। ਔਰ ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ, ਦੁੱਖ ਇਸ ਗੱਲ ਦਾ ਵੀ ਕਿਸ ਕਾਰਨ ਚਲਾ ਗਿਆ। ਉਹ ਜੋ ਐਕਸੀਡੈਂਟ, ਜੋ ਕਹਿ ਲਓ ਕਿ Rajveer Jawanda ਦੇ ਦੂਰ ਦੂਰ ਕਿਤੇ ਨੇੜੇ ਤੇੜੇ ਵੀ ਨਹੀਂ ਸੀਗੀ ਉਹ ਚੀਜ਼, ਲੇਕਿਨ ਹੁਣ ਅਫਸੋਸ ਹੁੰਦਾ। ਤੇ ਵੀਰ ਦਾ ਧੰਨਵਾਦ ਹੈਗਾ ਵੀਰ ਜੀ, ਸਾਰੇ ਇੱਥੇ ਪਹੁੰਚੇ, ਸੰਘਾ ਸਾਹਿਬ ਵੀ ਇੱਥੇ ਪਹੁੰਚੇ ਹੋਏ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ, ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।